ਹੇਠ ਇਹ ਮੀਟਿੰਗ ਕਰ ਰਹੇ ਹਾਂ। ਤੁਹਾਨੂੰ ਸਭ ਨੂੰ ਪਤਾ ਕਿ ਲੋਕ ਸਭਾ ਦੀਆਂ ਚੋਣਾਂ ਹੋ ਗਈਆਂ, ਤਿੰਨ ਗੇੜਾਂ ਦੀ ਚੋਣ ਜਿਹੜੀ ਹੋ ਗਈ ਹੈ ਔਰ ਬਾਕੀ ਚਾਰ ਗੇੜ ਰਹਿੰਦੇ ਆ। ਆਪਣੀ ਚੋਣ ਜਿਹੜੀ ਆ 1 ਜੂਨ ਨੂੰ ਆਖਰੀ ਗੇੜ ਦੇ ਵਿੱਚ ਹੋਣੀ ਹੈ। ਪੰਜਾਬ ਦੇ ਲੋਕਾਂ ਨੇ ਆਪਣੇ 13 ਉਮੀਦਵਾਰ ਜਿਹੜੇ ਉਹ 1 ਜੂਨ ਨੂੰ ਚੁਣਨੇ ਆ। ਮੈਨੂੰ ਮੇਰੇ ਮਾਨਯੋਗ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਤੁਹਾਡੀ ਸੇਵਾ ਵਾਸਤੇ ਭੇਜਿਆ। ਮੈਨੂੰ ਲੋਕ ਸਭਾ ਦੀ ਟਿਕਟ ਦੇ ਕੇ ਤੁਹਾਡੀ ਸੇਵਾ ਕਰਨ ਦਾ ਇੱਕ ਮੌਕਾ ਦਿੱਤਾ। ਬਹੁਤ ਮਸਲੇ ਨੇ ਅੰਮ੍ਰਿਤਸਰ ਦੇ, ਇੰਨੇ ਮਸਲੇ ਨੇ, ਪਹਿਲੇ ਲੀਡਰਾਂ ਨੇ ਕੋਈ ਮਸਲਾ ਹੱਲ ਨਹੀਂ ਕੀਤਾ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਡਾਕਟਰ ਗੁਪਤਾ ਜੀ ਜ਼ੋਰੋ ਜ਼ੋਰ ਲੱਗੇ ਤੁਹਾਡੇ ਹਲਕੇ ਨੂੰ ਠੀਕ ਕਰਦੇ। ਮੈਂ ਇਹਨਾਂ ਨੂੰ ਹੁਣ ਪ੍ਰੋਮਿਸ ਦਵਾਇਆ ਕਿ ਤੁਹਾਨੂੰ ਜਿੰਨਾ ਫੰਡ ਚਾਹੀਦਾ, ਜਿੰਨੀਆਂ ਸੈਂਟਰ ਦੀਆਂ ਸਕੀਮਾਂ ਚਾਹੀਦੀਆਂ, ਜਿੰਨਾ ਮੁੱਖ ਮੰਤਰੀ ਕੋਲੋਂ ਪੈਸੇ ਚਾਹੀਦੇ ਆ, ਉਹ ਸਾਰੇ ਪੈਸੇ ਜਿਹੜੇ ਆ ਮੈਂ ਤੁਹਾਨੂੰ ਦਵਾਊਂਗਾ। ਔਰ ਇਹ ਅਨਗੜ੍ਹ ਏਰੀਆ ਜਿਹੜਾ, ਇਹਨੂੰ ਆਪਾਂ ਬਹੁਤ ਵਧੀਆ ਏਰੀਆ ਬਣਾਉਣਾ। ਆਪਾਂ ਇੱਥੇ ਆਪਣੇ ਬੱਚਿਆਂ ਨੂੰ ਪੜ੍ਹਾਉਣਾ, ਆਪਾਂ ਇੱਥੇ ਚੰਗੇ ਸਕੂਲ ਤੇ ਚੰਗਾ ਹਸਪਤਾਲ ਬਣਾਉਣਾ, ਜਿਹੜੀਆਂ ਬੁਨਿਆਦੀ ਲੋੜਾਂ, ਚੰਗਾ ਸੀਵਰੇਜ, ਚੰਗਾ ਚੰਗਾ ਜਿਹੜਾ ਸਕੂਲ ਬਣਾਉਣਾ ਔਰ ਇੱਥੋਂ ਜਿਹੜੇ ਵਧੀਆ ਬੱਚੇ ਪੈਦਾ ਕਰਨੇ ਜਿਨ੍ਹਾਂ ਨੂੰ ਆਪਾਂ ਪੜ੍ਹਾਉਣਾ ਆ। ਸੋ ਮੈਂ ਤੁਹਾਨੂੰ ਕਹਿਣਾ ਹੈ ਕਿ ਤੁਸੀਂ ਸਾਰੇ ਜਣੇ ਤਗੜੇ ਹੋ ਕੇ ਤੁਸੀਂ 1 ਜੂਨ ਨੂੰ ਝਾੜੂ ਦੇ ਚੋਣ ਨਿਸ਼ਾਨ ਦੇ ਉੱਤੇ ਮੋਹਰ ਲਾਉਣੀ ਹੈ, ਝਾੜੂ ਵਾਲਾ ਬਟਨ ਦੱਬਣਾ। ਅਸੀਂ ਤੁਹਾਡਾ ਹਰ ਮਸਲਾ ਜਿਹੜਾ ਉਹ ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰਾਂਗੇ। ਇੱਕ ਗੱਲ ਜਿਹੜੀ ਸੰਨੀ ਸਹੋਤਾ ਜੀ ਬੋਲ ਰਹੇ ਸੀਗੇ, ਇਹ ਕਹਿ ਰਹੇ ਸੀਗੇ ਕਿ ਪ੍ਰਸ਼ਾਸਨ ਇੱਥੇ ਧੱਕਾ ਕਰਦਾ। ਸੰਨੀ ਜੀ, ਤੁਸੀਂ ਨੋਟ ਕਰ ਲਓ, ਹੁਣ ਆਪਾਂ ਮੈਦਾਨ 'ਚ ਆ ਗਏ ਆ, ਇੱਥੇ ਕਿਸੇ ਨੂੰ ਧੱਕਾ ਨਹੀਂ ਕਰਨ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਏ।
ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਡਾਕਟਰ ਅਜੇ ਗੁਪਤਾ ਜੀ, ਆਮ ਆਦਮੀ ਪਾਰਟੀ।
ਡਾਕਟਰ ਅਜੇ ਗੁਪਤਾ ਜੀ।
ਜਿਹਦੇ ਨਾਲ ਵੀ ਧੱਕਾ ਹੋਊਗਾ, ਮੈਂ ਤੇ ਡਾਕਟਰ ਗੁਪਤਾ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੇ ਆ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਇੱਥੇ ਥਾਣਾ ਹਕੀਮਾਂ ਵਾਲਾ ਜਿਹੜਾ ਪੈਂਦਾ, ਇੱਥੋਂ ਦੇ ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ, ਭਾਈ ਸੰਭਲ ਕੇ, ਸੰਭਲ ਕੇ, ਸੰਭਲ ਕੇ, ਕੁਲਦੀਪ ਧਾਲੀਵਾਲ ਆ ਗਿਆ। ਜਿੰਨੇ ਕਿਸੇ ਨੇ ਧੱਕਾ ਕੀਤਾ, ਸਾਰਿਆਂ ਦੇ ਖਿਲਾਫ ਇਹੋ ਜਿਹੀ ਕਾਰਵਾਈ ਕਰਾਂਗੇ ਕਿ ਆਪਣੇ ਅੱਗੇ ਖਾਨਦਾਨ ਨੂੰ ਵੀ ਦੱਸ ਦੂਗਾ। ਇਹਨੂੰ ਧੱਕਾ ਨਹੀਂ ਹੋਣ ਦਿਆਂਗੇ। ਤੁਹਾਡੇ ਨਾਲ ਤੁਹਾਡੇ ਨਾਲ ਆ, ਠੋਕ ਕੇ ਨਾਲ ਆ। ਤੁਹਾਨੂੰ ਹਰ ਗੱਲ ਦੀ ਸੇਫਟੀ ਦੇਣੀ ਸਾਡੀ ਡਿਊਟੀ ਹੈ, ਤੁਹਾਡੀ ਧੱਕਾਸ਼ਾਹੀ ਬੰਦ ਕਰਨੀ ਉਹ ਸਾਡੀ ਡਿਊਟੀ ਹੈ। ਮੇਰਾ ਐਸਐਚਓ ਦਾ ਜਾਬਤਾ ਆਇਆ ਜੀ, ਚੌਂਕੀ ਇੰਚਾਰਜ ਆਇਆ, ਇਹਨੂੰ ਮੈਂ ਕਹੂੰਗਾ, ਅਸ਼ਵਨੀ ਜੀ, ਗੱਬਰ ਸਾਹਿਬ।
ਆਮ ਆਦਮੀ ਪਾਰਟੀ ਜਿੰਦਾਬਾਦ। ਡਾਕਟਰ ਅਜੇ ਗੁਪਤਾ ਜੀ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ ਜਿੰਦਾਬਾਦ।
ਆ ਜਾਓ। ਆ ਜਾਓ। ਅਸ਼ਵਨੀ ਜੀ, ਐਸਐਚਓ ਨੂੰ ਕਹਿ ਦਿਓ, ਉਹਨਾਂ ਨੂੰ ਕਹਿ ਦਿਓ ਕਿ ਅੱਜ ਤੋਂ ਬਾਅਦ ਕਿਸੇ ਤੇ ਨਜਾਇਜ਼ ਪਰਚਾ ਕੀਤਾ, ਸਰ ਉਲਟਾ ਉਹਨਾਂ ਦੇ ਨਾਲ ਹੀ ਹੋ ਜਾਊ। ਸਰ, ਜੇ ਹੁਣ ਕਿਸੇ ਨੇ ਮੇਰੇ ਬੋਰਡ ਲਾਉਣ ਵਾਲੇ ਦਾ ਪਰਚਾ ਕੀਤਾ, ਸਰ ਜੀ, ਮੈਂ ਉਲਟਾ ਪਰਚਾ ਕਰਾ ਦੂੰਗਾ, ਵੇਖਿਓ ਕੀ ਬਣਦਾ।
ਕੁਲਦੀਪ ਸਿੰਘ ਧਾਰੀਵਾਲ।
ਸਮਝਿਆ ਕਿ ਨਹੀਂ ਗੱਲ? ਹਾਂ।
ਕੁਲਦੀਪ ਸਿੰਘ ਜੀ ਧਾਰੀਵਾਲ ਜਿੰਦਾਬਾਦ।
ਇਹਨਾਂ ਧੱਕੇ ਨਾਲ ਮੇਰੇ ਬੰਦੇ ਤੇ ਪਰਚਾ ਕੀਤਾ ਰਾਜ ਯਾਰ।
ਸਰ ਜੀ, ਹਟ ਜਾਓ।
ਪੁੱਛੋ ਕੀਤਾ ਕਿ ਨਹੀਂ ਕੀਤਾ?
ਅੱਜ ਤੋਂ ਬਾਅਦ ਕਿਸੇ ਨੇ ਪਰਚਾ ਕੀਤਾ, ਵੇਖਿਓ ਕੀ ਬਣਦਾ। ਹਾਂ।
ਅਕਾਲੀ ਦਲ ਨੂੰ
ਕਿਸੇ ਤੇ ਨਜਾਇਜ਼ ਪਰਚਾ ਨਹੀਂ ਹੋਣ ਦੇਵਾਂਗੇ। ਕਿਸੇ ਤੇ ਨਜਾਇਜ਼ ਪਰਚਾ, ਝੂਠਾ ਪਰਚਾ ਕਰਨ ਦੀ ਕੋਈ ਇਜਾਜ਼ਤ ਨਹੀਂ ਦੇਵਾਂਗੇ। ਤੁਹਾਡੇ ਨਾਲ ਆ, ਕੋਈ ਨਹੀਂ। ਜਿਹੜਾ ਪਰਚਾ ਕੋਈ ਕੀਤਾ, ਮੈਨੂੰ ਲਿਖ ਕੇ ਦਿਓ, ਮੈਂ ਸੀਪੀ ਸਾਹਿਬ ਨੂੰ ਕਹਿ ਕੇ ਉਹ ਪਰਚਾ ਕੈਂਸਲ ਕਰਾਊਂਗਾ। ਤੁਸੀਂ ਘਬਰਾਓ ਨਾ। ਤੁਸੀਂ ਉਹ ਲਿਖ ਕੇ ਦੇ ਦਿਓ, ਆਪਾਂ ਉਹ ਪਰਚਾ ਜਿਹੜਾ ਤੁਹਾਡਾ ਕੈਂਸਲ ਕਰਾ ਦਾਂਗੇ। ਸੋ ਸਭ ਨੂੰ ਬੇਨਤੀ ਆ ਕਿ 1 ਜੂਨ ਨੂੰ ਤੁਸੀਂ ਠੋਕ ਕੇ ਵੋਟ ਪਾਉਣੀ ਹੈ। ਮੈਂ ਠੋਕ ਕੇ ਤੁਹਾਨੂੰ ਫੰਡ ਦਊਂਗਾ, ਮੈਂ ਠੋਕ ਕੇ ਤੁਹਾਡੇ ਕੰਮ ਕਰੂੰਗਾ। ਡਾਕਟਰ ਗੁਪਤਾ ਜਿਹੜਾ ਵਿਕਾਸ ਕਰ ਰਿਹਾ, ਜਿੰਨਾ ਇਹਨੂੰ ਪੈਸਾ ਚਾਹੀਦਾ ਤੁਹਾਡੇ ਇਲਾਕੇ ਵਾਸਤੇ, ਉਹ ਸਾਰਾ ਪੈਸਾ ਮੈਂ ਦਊਂ।